ਕਿੱਧਰ ਦੀ ਤਿਆਰੀ ਵੀਰੇ?
ਮੇਰੇ ਫਰੈਂਡ ਦਾ ਬਰਥਡੇ ਆ, ਮੈਂ ਪਾਰਟੀ ਤੇ ਜਾ ਰਿਹਾ, ਸ਼ਾਮ ਨੂੰ ਲੇਟ ਹੋ ਜਾਊਂਗਾ। ਜੇ ਨਾ ਆਇਆ ਤਾਂ ਚਾਚੇ ਨੂੰ ਦੱਸ ਦੀਂ।
ਮੈਂ ਕਿਉਂ ਦੱਸਾਂ ਚਾਚੇ ਨੂੰ, ਆਪੇ ਦੱਸ ਕੇ ਜਾਈਂ। ਮੈਂ ਤਾਂ ਆਪ ਆਪਣੀਆਂ ਫਰੈਂਡਸ ਨਾਲ ਘੁੰਮਣ ਜਾਣਾ।
ਚੁੱਪ ਕਰਕੇ ਘਰੇ ਬਹਿ ਜਾ, ਜਾਣਾ ਤਾਂ ਸਹੇਲੀਆਂ ਨਾਲ ਘੁੰਮਣ ਨਾਲੇ ਹੋਰ। ਚੱਲ ਠੀਕ ਆ, ਮੈਂ ਲੇਟ ਹੋ ਰਿਹਾ, ਓਕੇ ਬਾਏ।
ਕਿਉਂ, ਤੁਸੀਂ ਜਿੱਥੇ ਮਰਜ਼ੀ ਘੁੰਮਣ ਜਾਓ, ਸਾਨੂੰ ਹਰ ਜਗ੍ਹਾ ਰੋਕ ਲਾ ਦਿੰਦੇ ਹੋ।
ਕਿੱਥੇ ਚੱਲੇ ਆ ਪੁੱਤ?
ਚਾਚਾ ਜੀ, ਮੈਂ ਆਪਣੀਆਂ ਫਰੈਂਡਸ ਨਾਲ ਚੱਲੀ ਆ।
ਓਏ ਉਹ ਤਾਂ ਠੀਕ ਐ, ਪਰ ਆਹ ਕੱਪੜੇ ਤਾਂ ਢੰਗ ਦੇ ਪਾ ਲਾ।
ਕੀ ਹੋਇਆ ਚਾਚਾ ਜੀ ਇਹਨਾਂ ਕੱਪੜਿਆਂ ਨੂੰ? ਠੀਕ ਤਾਂ ਹੈਗੇ ਨੇ। ਤੁਸੀਂ ਵੀਰੇ ਨੂੰ ਤਾਂ ਕੁਝ ਨਹੀਂ ਕਹਿੰਦੇ, ਉਹ ਜਦੋਂ ਮਰਜ਼ੀ ਆਵੇ, ਜਦੋਂ ਮਰਜ਼ੀ ਜਾਵੇ, ਜੋ ਮਰਜ਼ੀ ਖਾਵੇ, ਜੋ ਮਰਜ਼ੀ ਪਾਵੇ। ਤੁਸੀਂ ਉਹਨਾਂ ਨੂੰ ਤਾਂ ਕੁਝ ਨਹੀਂ ਕਹਿੰਦੇ, ਸਾਰੀਆਂ ਪਾਬੰਦੀਆਂ ਮੇਰੇ ਤੇ ਹੀ ਕਿਉਂ ਨੇ?
ਓਹੋ, ਉਹ ਤੂੰ ਤਾਂ ਗੁੱਸਾ ਹੀ ਕਰ ਗਈ ਧੀਏ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀਗਾ। ਉਰੇ ਆ, ਉਰੇ ਆ ਪੁੱਤ, ਉਰੇ ਆ ਬੈਠ, ਤੈਨੂੰ ਮੈਂ ਸਮਝਾਉਣਾ। ਪਹਿਲਾਂ ਮੈਨੂੰ ਤੂੰ ਐਂ ਦੱਸ, ਤੂੰ ਕਬਾੜੀਏ ਦੀ ਦੁਕਾਨ ਦੇਖੀ ਆ?
ਹਾਂਜੀ।
ਉਹਦੇ ਕੋਲੇ ਕਿੰਨਾ ਲੋਹਾ ਪਿਆ ਹੁੰਦਾ, ਲੱਖਾਂ ਦਾ ਲੋਹਾ, ਪਰ ਉਹਨੇ ਕਦੇ ਲੁਕੋ ਕੇ ਨਹੀਂ ਰੱਖਿਆ। ਉਹਨੂੰ ਪਤਾ ਵੀ ਇਹਦੀ ਕੀਮਤ ਜ਼ਿਆਦਾ ਨਹੀਂ, ਮੀਂਹ ਆਵੇ ਹਨੇਰੀ ਆਵੇ ਲੋਹਾ ਬਾਹਰ ਹੀ ਪਿਆ ਰਹਿੰਦਾ, ਕਬਾੜੀਆ ਪਰਵਾਹ ਨਹੀਂ ਕਰਦਾ। ਹੁਣ ਤੂੰ ਮੈਨੂੰ ਇਹ ਦੱਸ ਵੀ ਤੂੰ ਸੁਨਿਆਰਾ ਦੇਖਿਆ?
ਹਾਂਜੀ ਚਾਚਾ ਜੀ।
ਉਹਦੇ ਕੋਲੇ ਇੱਕ ਹੀਰਾ ਹੁੰਦਾ, ਉਹ ਹੀਰੇ ਨੂੰ ਚਾਂਦੀ ਦੀ ਡੱਬੀ 'ਚ ਪਾ ਕੇ ਰੇਸ਼ਮ ਦੇ ਕੱਪੜਿਆਂ 'ਚ ਲਪੇਟ ਕੇ ਰੱਖਦਾ, ਕਿਉਂਕਿ ਉਹਨੂੰ ਪਤਾ ਹੈ ਜੇ ਹੀਰੇ ਤੇ ਮਾੜੀ ਜਿਹੀ ਵੀ ਰਗੜ ਲੱਗੀ ਤਾਂ ਇਹਦੀ ਕੀਮਤ ਘਟ ਜਾਣੀ ਹੈ। ਇਸ ਕਰਕੇ ਰੋਕਦੇ ਆ ਪੁੱਤ ਵੀ ਧੀਆਂ ਹੀਰਾ ਹੁੰਦੀਆਂ ਨੇ ਮਾਪਿਆਂ ਲਈ ਤੇ ਪੁੱਤ ਲੋਹਾ। ਧੀ ਦੇ ਜਰਾ ਜਿੰਨੀ ਵੀ ਰਗੜ ਲੱਗ ਜਾਵੇ ਤਾਂ ਮਾਪਿਆਂ ਦੀ ਜਾਨ ਤੇ ਬਣ ਜਾਂਦੀ ਹੈ। ਤਾਂ ਕਰਕੇ ਮਾਪੇ ਇੰਨਾ ਖਿਆਲ ਕਰਦੇ ਆ ਧੀਆਂ ਦਾ, ਤਾਂ ਰੋਕਦੇ ਆ, ਤਾਂ ਟੋਕਦੇ ਆ। ਠੀਕ ਹੈ ਪੁੱਤ?
ਠੀਕ ਹੈ ਚਾਚਾ ਜੀ।